ਮਾਰਾ ਬਾਬਾ।
ਰਾਮ ਰਾਮ। ਹਾਂ ਬੱਚਾ, ਕਿਵੇਂ ਆਈ ਸੀ?
ਬਾਬਾ ਕੀ ਦੱਸੀਏ ਦੁੱਖ, ਚਾਰੇ ਪਾਸੇ ਮੀਂਹ ਪੈ ਗਿਆ, ਮੀਂਹ ਨਹੀਂ ਪੈਂਦਾ।
ਮੀਂਹ ਤਾਂ ਪੈ ਜੂ ਬੱਚਾ।
ਫੇਰ ਹੱਲ ਕੋਈ?
ਬੋਤਲ ਲੱਗੂ ਬਾਬਾ ਸੁੱਖ ਦੀ ਬਾਬਿਆਂ ਦੀ।
ਬੋਤਲ ਬਾਬਾ ਹੁਣੀ ਚੱਕ ਦੇਸੀ ਦੀ, ਲੈ ਫੜ।
ਤਾਂ ਭਗਤਾ ਜਾ ਕੇ ਨੱਕੇ ਤਕੜੇ ਕਰ ਲਾ, ਮੀਂਹ ਤਾਂ ਆਈ ਲੈ ਬਸ।
ਠੀਕ ਆ ਬਾਬਾ
ਉਹ ਕਿਵੇਂ ਬੱਟਾ ਬੱਟਾ ਦੇ ਮਿੱਟੀ ਲਾਈ ਆ ਨਾ?
ਬਾਈ ਬਾਬੇ ਨੇ ਆਖਿਆ, ਕਹਿੰਦਾ ਮੀਂਹ ਪਊਗਾ, ਬੱਟਾਂ ਤਕੜੀਆਂ ਕਰ ਲਾ।
ਉਹ ਇਹ ਜਿਹਾ ਕਿਹੜਾ ਬਾਬਾ ਆ
ਉਹ ਇਹੋ ਜਿਹਾ ਕਿਹੋ ਜਿਹਾ ਬਾਬਾ ਲਿਆਇਆ ਤੂੰ
ਹੋ ਬਾਬਾ ਇੱਥੇ ਆ ਰਿਹਾ ਹੈਗਾ, ਦਿਖਾ ਦਿੰਨਾ ਆਜੋ ਤੁਹਾਨੂੰ।
ਗਿਆ
ਚਲੋ ਚਲੋ।
ਕਿੱਥੇ ਹੈਗਾ ਆਪਾਂ ਜਿਹੜਾ ਸਾਨੂੰ ਵੀ ਕਰਾ ਦੇ ਦਰਸ਼ਨ ਉਹਦੇ।
ਆਜੋ ਆਜੋ।
ਮੈਨੂੰ ਲੱਗਦਾ ਬਾਬਾ ਫਿਰ
ਆ ਜਾ ਆ ਜਾ
ਪੂਰਾ ਪਹੁੰਚਿਆ ਹੋਇਆ ਓਏ
ਤਾਕੜਾ ਹੋਊ ਜਿਹੜਾ ਮੀਂਹ ਪਵਾਊ ਫੇ
ਪਹੁੰਚਿਆ ਹੋਇਆ ਸੰਤਾ
ਅੱਛਾ ਯਾਰ।
ਮੈਨੂੰ ਕਹਿੰਦਾ ਬੱਟਾਂ ਤਕੜੀਆਂ ਕਰ ਲਾ ਆਜੋ ਆ
ਬੰਦ ਕਰ ਲੈ ਬੰਦ ਕਰ ਓਏ ਕੱਟ
ਕਿੱਥੇ ਹੈਗਾ
ਸੇ ਬਾਬਾ ਬਾਬਾ ਤਾਂ ਸਾਰੀ ਪੀ ਗਿਆ ਬੋਤਲ।
ਓ ਬਾਬਾ ਜੀ।
ਹਾਂਜੀ।
ਓ ਮੀਂਹ ਤਾਂ ਪਿਆ ਨੀ।
ਧੂਰ ਪਈ ਜਾਂਦੇ ਬਾਬੇ ਬਾਦਾ ਜੀ।
ਓ ਕਿਹੜਾ ਬ-
ਉਹ ਕਿਹੜਾ ਬਾਬਾ ਤਨੋ ਗਿਓ ਇਹਦਾ ਸਾਡੇ ਪਿੰਡ ਦਾ ਨਸ਼ੜੀ ਆ ਸਿਰੇ ਦਾ
ਉਹ ਤੇਰੀ।
ਓ ਬੋਤਲ ਪਿਆ।
ਭੈਣ।